ਖਿੱਚ ਖਿੱਚ ਖਿੱਚ, ਅੱਧ ਤੇ ਬੱਲੇ ਬੱਲੇ ਬੱਲੇ, ਉਹ ਬੱਲੇ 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 ਬੱਲੇ।
ਪਿੰਦਾ ਕਪਰੌਲ ਵਾਲਾ ਸੀ ਸ੍ਰੀ ਚਮਕੌਰ ਸਾਹਿਬ ਉਨਾਹਠ ਗਿਆਰਾਂ ਵਾਲੇ, ਪਿੰਡ ਖੜਕ ਸਿੰਘ ਵਾਲਾ।
ਨਾਟ ਗਿਆਰਾਂ ਸ੍ਰੀ ਚਮਕੌਰ ਸਾਹਿਬ ਦੇ ਬੈਨਰ ਹੇਠ ਦੌੜਦਾ ਮੇਰੇ ਵੀਰੋ।
ਲਓ ਜੀ, ਜਕਾਰੇ ਦੇ ਨਾਲ ਸ਼ੁਰੂਆਤ ਹੋਊਗੀ।
ਜਕਾਰੇ ਦੇ ਨਾਲ ਕਹਿੰਦੇ ਰਵਾਨਗੀ ਹੁੰਦੀ ਹੈ ਹਰ ਇੱਕ ਮੇਲੇ ਤੇ ਇਸ ਟਰੈਕਟਰ ਦੀ।
ਚਾਰ ਇੰਚੀ ਨਲਕਾ ਲਾਇਆ ਪਿਆ ਕਹਿੰਦੇ ਸਮਰਸੀਬਲ ਬੋਰ ਵਾਲਾ ਸਾਹ ਵਾਲੇ ਤੇ ਵੀ ਤੇ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਨਾਨ ਗਣਾ ਸ੍ਰੀ ਚਮਕੌਰ ਸਾਹਿਬ ਗਰੁੱਪ ਦੇ ਬੈਨਰ ਹੇਠ ਟਰੈਕਟਰ ਖੇਡਦਾ ਮੇਰੇ ਵੀਰੋ, ਬਿੰਦਾ ਕਤਲੌਰ ਵਾਲਾ। ਨਬੀ ਕਹਿੰਦੇ ਹਫਸਾ ਵਾਲੀਆ, ਕਹਿੰਦੇ ਅਣਖੀਲੇ ਦੀਆਂ ਗੱਲਾਂ, ਧੰਨਵਾਦ ਹੈ। ਪਰ ਦੂਜੇ ਬੰਨੇ ਦੇਖੀਏ,
ਵੀਰੇ, ਜਿੰਨਾ ਵੀ ਕੋਈ ਡਿਊਟੀ ਦੀ ਗਰਾਊਂਡ ਤੋਂ ਬਾਹਰ ਆ ਗਿਆ ਕਰੋ, ਭਰਾ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ। ਇੱਕੋ ਹੀ ਬੰਦਾ ਆਊਗਾ ਜੀ ਟਰੈਕਟਰ ਦੇ ਨਾਲ ਗਰਾਊਂਡ ਦੇ ਵਿੱਚ, ਇਹ ਬੇਨਤੀ ਆ। ਨਾ ਮੁਕਾਬਲਾ ਇਸ ਵੇਲੇ ਦੇ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਲੱਗਿਆ। ਚੋਟੀ ਦਾ ਮੈਚ ਮੇਰੇ ਵੀਰੋ, ਆਓ ਕਹਿੰਦੇ ਸਾਹਮਣੇ।
ਆਓ ਸਾਹਮਣੇ ਦੇਖੋ ਮੇਰੇ ਮਿੱਤਰੋ, ਆਓ ਦੌੜ ਗਿਆ ਕਹਿੰਦੇ ਸੋਨਾਲੀਕਾ ਬਕਸਾ ਸ੍ਰੀ ਚਮਕੌਰ ਸਾਹਿਬ ਨਾਟ ਗਿਆਰਾਂ ਗਰੁੱਪ ਦਾ ਟਰੈਕਟਰ ਮੇਰੇ ਵੀਰੋ। ਓਏ ਐਵੇਂ ਨਹੀਂ ਆਇਆ ਪੀਬੀ ਇਕੱਤੀ ਵਾਲੇ ਦੇ ਸੱਦੇ ਤੇ, ਅੱਜ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਪੀਬੀ ਇਕੱਤੀ ਵਾਲੇ ਦੇ ਸੱਦੇ ਤੇ ਅੱਜ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ। ਆਹ ਪਾਇਲਟ ਨੂੰ ਉਹ ਦੁਨੀਆ ਬਿੰਦਾ ਬਿੰਦਾ ਕਹਿੰਦੀ ਆ, ਉਹ ਦੁਨੀਆ ਬਿੰਦਾ ਬਿੰਦਾ ਕਹਿੰਦੀ ਆ।
ਆਹ ਬੰਦਾ ਬੰਦਾ ਕਹਿੰਦੀ ਆ, ਆਹ ਮੁੰਡਾ ਛਾਇਆ ਹੋਇਆ ਮੇਰੇ ਵੀਰੋ, ਇੰਸਟਾ ਦੇ ਉੱਤੇ, ਰੀਲਾਂ ਦੇ ਉੱਤੇ ਛਾਇਆ ਹੋਇਆ। ਆਹ ਉਹਦਾ ਕਹਿੰਦੇ ਕਕਰੌੜ ਦੀ ਧਰਤੀ ਦਾ ਬਿੰਦਾ ਮੇਰੇ ਵੀਰੋ। ਆਹ ਸ੍ਰੀ ਚਮਕੌਰ ਸਾਹਿਬ ਦੇ ਲਾਗੇ ਕਰਕੇ ਪਿੰਡ ਹੈ। ਆਹ ਮੁੰਡਾ ਖੇਡ ਮੈਦਾਨ ਦੇ ਵਿੱਚ ਐ ਕਹਿੰਦੇ ਰੋਪੜਾ ਆਉਂਦਾ, ਆਹ ਰੋਪੜਾ ਆਉਂਦਾ।
ਉਹ ਹਟੋ ਰੋਪੜ ਵਾਲਾ ਦਾ ਗੱਲਾਂ ਵੱਖਰੀਆਂ। ਆਹ ਕਹਿੰਦੇ ਜਹਾਜ਼, ਉਹ ਸੋਨਾਲੀਕਾ ਜਹਾਜ਼ ਜਾਂਦਾ। ਓਏ ਕਹਿੰਦੇ ਸੋਨਾਲੀਕਾ ਬਕਸਾ ਜਾਂਦਾ, ਗੱਲਾਂ ਵੱਖਰੀਆਂ। ਬੱਲੇ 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 ਹੋ ਗਈ ਉਹ ਜੱਗਿਆ।
ਆ ਬੱਲੇ ਬੱਲੇ, ਆਹ ਹੋ ਗਈ ਕਮਾਲ ਮੇਰੇ ਵੀਰੋ, ਕਮਾਲ। ਆਹ ਦੇਖੋ ਸਾਹਮਣੇ ਕਿ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਹੈ।
ਓਏ ਪੀਬੀ ਇਕੱਤੀ ਵਾਲਾ ਵੱਡਾ ਮਾਰ ਕਰਦਾ ਟਰੈਕਟਰ ਤੇ, ਪੀਬੀ ਇਕੱਤੀ ਵਾਲਾ ਵੱਡਾ ਮਾਰ ਕਰਦਾ। ਓਏ ਆ ਗਿਆ
ਓ ਬਿੰਦਾ ਆ ਗਿਆ,
ਓਏ ਸੋਨਾਲੀਕਾ ਬਕਸਾ ਆਉਂਦਾ ਓਏ।
ਓ ਕਹਿੰਦੇ ਕਕਰੌੜ ਵਾਲਾ ਬਿੰਦਾ ਆਉਂਦਾ। ਖਿੱਚ ਖਿੱਚ ਖਿੱਚ, ਅੱਧ ਤੇ ਬੱਲੇ ਬੱਲੇ ਬੱਲੇ, ਓ ਬੱਲੇ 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 ਬੱਲੇ।
ਇਹਦਾ ਸਮਾਂ ਨੋਟ ਕਰੀਏ ਮੇਰੇ ਮਿੱਤਰੋ, ਸਮਾਂ ਸਮਾਂ ਸਮਾਂ।
ਸਮਾਂ।
ਇਹਦਾ ਸਮਾਂ ਜੀ।
ਭਾਈ ਸੁਣ ਕੇ ਹੁਣ ਤਾੜੀ ਜ਼ਰੂਰ ਮਾਰ ਦਿਓ ਇੱਕ ਵਾਰੀ ਸੁਣ ਕੇ।
ਰੋਕ ਲਾ ਗੱਭਰੂਆ, ਰੋਕ ਲਾ, ਇੱਥੇ ਹੀ ਰੋਕ ਲੈ ਇਹਨੂੰ, ਇੱਥੇ ਹੀ ਰੋਕ ਲੈ। ਇਹਦਾ ਟਾਈਮ ਹੈ ਜੀ ਇੱਕ ਮਿੰਟ ਇਕਤਾਲੀ ਸੈਕਿੰਡ ਨੌ ਮਕਰੂ, ਤਾੜੀ ਮਾਰ ਦਿਓ।
ਆਓ ਤਾੜੀ ਵੱਜੀ ਸਾਰੀ।
ਇੱਕ
ਕਮੈਂਟ ਤਾਲੀ।
ਨੌ ਦਾ ਸਮਾਂ ਲੱਗਿਆ ਹੈ ਸ੍ਰੀ।